ਕਿਸੇ ਭੁੱਖੇ ਨੂੰ ਰੋਟੀ ਖਵਾਉਣਾ, ਕਿਸੇ ਬਿਮਾਰ ਦਾ ਇਲਾਜ ਕਰਵਾਉਣਾ ਅਤੇ ਕਿਸੇ ਨੂੰ ਸਿਰ ਦੀ ਛੱਤ ਦਾ ਆਸਰਾ ਦੇ ਦੇਣਾ ਦੋਸਤੋ ਸਭ ਤੋਂ ਵੱਡਾ ਧਰਮ ਅਤੇ ਪੁੰਨ ਦਾ ਕੰਮ ਹੈ। ਤੇ ਅੱਜ ਇਸ ਪੁੰਨ ਦੇ ਕੰਮ ਨੂੰ ਅਮਲੀ ਜਾਮਾ ਪਹਿਨਾ ਰਹੇ ਹਨ ਪਿੰਡ ਹੋਡਲਾ ਕਲਾਂ ਦੇ ਕੁਝ ਐਨ ਆਰ I ਭਰਾ ਅਤੇ ਸਮੂਹ ਨਗਰ ਨਿਵਾਸੀ। ਅੱਜ ਪਹਿਲੇ ਦਿਨ ਚੇਤ ਰਾਮ ਦੇ ਮਕਾਨ ਦੀ ਨੀਂਹ ਰੱਖੀ ਜਾ ਰਹੀ ਹੈ। ਚੇਤੇ ਰਹੇ ਦੋਸਤੋ ਕਿ ਬਾਰਿਸ਼ਾਂ ਦਾ ਕਹਿਰ ਸਿਰਲੇਖ ਹੇਠ ਕੁਝ ਸਮਾਂ ਪਹਿਲਾਂ ਚੇਤ ਰਾਮ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਅਪਲੋਡ ਕੀਤੀ ਗਈ ਸੀ ਤੇ ਇਸ ਦੇ ਘਰ ਬਣ ਜਾਣ ਦਾ ਸੁਪਨਾ ਦੇਖਿਆ ਗਿਆ ਸੀ ਤੇ ਅੱਜ ਉਹ ਸੁਪਨਾ ਸਾਕਾਰ ਹੋ ਰਿਹਾ ਹੈ। ਤੇ ਹੁਣ ਚੇਤ ਰਾਮ ਤੇ ਉਸ ਦੇ ਪਰਿਵਾਰ ਨੂੰ ਖੁੱਲ੍ਹੇ ਅਸਮਾਨ ਜਾਂ ਕਿਸੇ ਛੱਪਰ ਹੇਠ ਰਾਤਾਂ ਨਹੀਂ ਗੁਜ਼ਾਰਨੀਆਂ ਪੈਣਗੀਆਂ। ਬਿਨਾਂ ਧਰਮ, ਜਾਤ ਪਾਤ ਅਤੇ ਪਾਰਟੀ ਤੋਂ ਉੱਪਰ ਉੱਠ ਕੇ ਇਹ ਕਾਰਜ ਆਰੰਭਿਆ ਗਿਆ ਹੈ, ਜਿਸ ਦਾ ਸੂਤਰਧਾਰ ਅਜੇ ਸਾਹਮਣੇ ਨਹੀਂ ਆਉਣਾ ਚਾਹੁੰਦਾ। ਦੋਸਤੋ, ਪਿੰਡ ਵਿੱਚ ਅਜਿਹੇ ਹੀ ਹੋਰ ਪੰਜ ਛੇ ਘਰ ਨੋਟ ਕੀਤੇ ਗਏ ਹਨ ਜੋ ਅਸਲ ਵਿੱਚ ਨਰਕ ਵਰਗੀ ਜ਼ਿੰਦਗੀ ਲੰਘਾਉਣ ਲਈ ਮਜਬੂਰ ਹਨ ਤੇ ਇੱਕ ਛੱਤ ਦੇ ਆਸਰੇ ਲਈ ਕਿਸੇ ਦਾਨੀ ਸੱਜਣ ਜਾਂ ਰੱਬ ਦੇ ਕਿਸੇ ਪਿਆਰੇ ਦਾ ਤਰਲਾ ਲੈਂਦੇ ਦੁਆਵਾਂ ਦੀ ਪੰਡ ਚੱਕੀ ਬੈਠੇ ਹਨ। ਮੇਰੀ ਹੱਥ ਜੋੜ ਕੇ ਪਿੰਡ ਨਿਵਾਸੀਆਂ ਅਤੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਮਦਦ ਲਈ ਉਹ ਜ਼ਰੂਰ ਆਪਣਾ ਹੱਥ ਅੱਗੇ ਵਧਾਉਣ ਤੇ ਆਪਣੇ ਵਿੱਤ ਮੁਤਾਬਕ ਸੇਵਾ ਦਾ ਫਲ ਜ਼ਰੂਰ ਲੈਣ। ਧੰਨਵਾਦ ਦੋਸਤੋ, ਬਹੁਤ ਬਹੁਤ ਸ਼ੁਕਰੀਆ ਇਹ ਕਾਰਜ ਨੂੰ ਨੇਪਰੇ ਚੜਾਉਣ ਲਈ।
ਪਹਿਲਾਂ ਮਜਬੂਰੀਆਂ ਪੈ ਗਈਆਂ ਜੀ ਇੱਕ ਦੋ।
ਅੱਛਾ।
ਪਹਿਲਾਂ ਤਾਂ ਮੇਰੇ ਘਰ ਵਾਲੀ ਦਾ ਦੋ ਵਾਰੀ ਆਪਰੇਸ਼ਨ ਕਰਾਇਆ ਜੀ।
ਅੱਛਾ।
ਵੱਡਾ ਆਪਰੇਸ਼ਨ।
ਅੱਛਾ।
ਪ੍ਰਾਈਵੇਟ ਤੇ ਕਰਾਇਆ, ਇੱਕ ਵਾਰੀ ਸਰਕਾਰੀ ਕਰਾਇਆ।
ਠੀਕ ਹੈ, ਠੀਕ ਹੈ।
ਫਿਰ ਮੇਰੀ ਭਰਜਾਈ ਦੀ ਬਾਂਹ ਤੋੜਤੀ ਸੀ ਕਿਸੇ ਨੇ।
ਅੱਛਾ।
ਉਹਦਾ ਇਲਾਜ ਮੈਂ ਕਰਾਇਆ ਜੀ, ਜਿਹੜੇ ਮੈਂ ਜਗ੍ਹਾ ਪਾਉਣੀ ਸੀਗੀ ਉਹ ਮੇਰੇ ਪੈਸੇ ਉੱਧਰ ਲੱਗ ਗਏ ਜੀ।
ਓਹੋ।
ਤੇ ਫਿਰ ਮੇਰੇ ਮੁੰਡੇ ਦੀ ਅੱਖ ਖਰਾਬ ਸੀਗੀ।
ਅੱਛਾ ਅੱਛਾ।
ਉਹਦਾ ਇਲਾਜ ਕਰਾਇਆ ਸੀ ਸੰਗਰੂਰ ਤੋਂ ਜੀ।
ਠੀਕ ਹੈ।
ਤੇ ਹੁਣ ਆਹ ਉਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਮਦਦ ਕਰੀ ਹੈ ਜੀ।
ਠੀਕ ਹੈ।
ਸ- ਅਸੀਂ ਕਾਗਜ਼ ਪਾ ਕੇ ਬੈਠੇ ਸੀ ਜੀ ਇੱਥੇ।
ਠੀਕ ਹੈ। ਤੇ ਸਾਹਮਣੇ ਦੋਸਤੋ ਤੁਸੀਂ ਦੇਖ ਰਹੇ ਹੋ ਤੇ ਆਹ ਦੇਖੋ, ਇੱਕ ਕਾਗਜ਼ ਦੇ ਸਹਾਰੇ ਬਿਲਕੁਲ ਇਹ ਦਿਨ ਕਟੀਆਂ ਕਰ ਰਹੇ ਸੀ ਤੇ ਕਾਗਜ਼ ਪਾ ਕੇ ਦੇਖੋ ਉਹਦੇ ਥੱਲੇ ਹੀ ਇਹ ਰੋਟੀ ਪਾਣੀ ਬਣਾ ਰਹੇ ਸੀ ਤੇ ਆਪਣਾ ਗੁਜ਼ਾਰਾ ਕਰ ਰਹੇ ਸੀ। ਤੇ ਇਹ ਵੀਡੀਓ ਪਾਉਣ ਦਾ ਜਿਹੜਾ ਮਤਲਬ ਹੈ ਦੋਸਤੋ, ਕੋਈ ਮਸ਼ਹੂਰੀ ਕਰਨਾ ਨਹੀਂ ਜਾਂ ਕੋਈ ਲਾਹਾ ਖੱਟਣਾ ਨਹੀਂ ਹੈਗਾ। ਇਹ ਵੀਡੀਓ ਪਾਉਣ ਦਾ ਮਤਲਬ ਹੀ ਇਹ ਹੈ ਕਿ ਕੋਈ ਹੋਰ ਵੀ ਸਾਡੇ ਜੋ ਪਿੰਡ ਦੇ ਜਾਂ ਇਲਾਕੇ ਦੇ ਕੋਈ ਐਨ ਆਰ ਆਈ ਭਰਾ ਨੇ ਜਿਹੜੇ ਕੋਈ ਮਦਦ ਕਰਨਾ ਚਾਹੁੰਦੇ ਨੇ ਜਾਂ ਨਗਰ ਨਿਵਾਸੀ ਕੋਈ ਵੀ ਕਿਸੇ ਵੀ ਕਿਸਮ ਦੀ ਮਦਦ ਇਹਨਾਂ ਘਰਾਂ ਦੀ ਕਰ ਸਕਦਾ। ਛੇ ਸੱਤ ਘਰ ਜਿਹੜੇ ਹੋਡਲਾ ਕਲਾਂ ਪਿੰਡ ਚੋਂ ਅਸੀਂ ਜਿਹੜੇ ਅਸੀਂ ਚੁਣੇ ਨੇ ਕਿ ਜਿਹੜੇ ਅੱਤ ਦਰਜੇ ਦੇ ਗਰੀਬ ਨੇ ਤੇ ਉਹਨਾਂ ਦਾ ਕੋਈ ਸਾਧਨ ਨਹੀਂ ਹੈਗਾ, ਤੇ ਉਹਨਾਂ ਦੀ ਮਦਦ ਕਰਨ ਲਈ ਕੋਈ ਇਹ ਨਹੀਂ ਹੈਗਾ ਵੀ ਕੋਈ ਸੀਮਿੰਟ ਦੀਆਂ ਬੋਰੀਆਂ ਵੀ ਦੇ ਸਕਦਾ, ਕੋਈ ਇੱਟਾਂ ਦੇ ਸਕਦਾ, ਜਿੱਦਾਂ ਦਾ ਵੀ ਕੋਈ ਦਾਨ ਕਰ ਸਕਦਾ। ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਿੰਨੇ N R I ਭਰਾ ਵੀ ਨੇ ਹੋਡਲਾ ਕਲਾਂ ਦੇ, ਤੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹ ਇੱਕ ਲੰਗਰ ਹੈਗਾ ਤੇ ਬਹੁਤ ਪੁੰਨ ਦਾ ਕੰਮ ਹੋਣ ਜਾ ਰਿਹਾ ਹੈ ਤੇ ਇਹਦੇ ਵਿੱਚ ਕਿਸੇ ਦਾ ਵੀ ਕੋਈ ਮੁਫਾਦ ਨਹੀਂ, ਕੋਈ ਧਰਮ ਜਾਂ ਅਸੀਂ ਕੁਛ ਵੀ ਨਹੀਂ ਦੇਖਿਆ, ਨਾ ਅਸੀਂ ਕੋਈ ਸਿਆਸੀ ਰੋਟੀਆਂ ਸੇਕਣੀਆਂ ਨੇ, ਤੇ ਇਹ ਜਿਹੜਾ ਬਿਲਕੁਲ ਨਿਰੋਲ ਜਿਹੜਾ ਕੰਮ ਜਿਹੜਾ ਇਹ ਪੁੰਨ ਦਾ ਕਾਰਜ ਕੀਤਾ ਜਾ ਰਿਹਾ ਤੇ ਕੋਈ ਵੀ ਇਸ ਕਾਰਜ ਦੇ ਵਿੱਚ ਆਪਣਾ ਹਿੱਸਾ ਪਾ ਕੇ ਜਿਹੜਾ ਪੁੰਨ ਦਾ ਕੰਮ ਲਾਹਾ ਹੈ ਉਹ ਖੱਟ ਸਕਦਾ ਹੈ। ਤੇ ਧੰਨਵਾਦ ਦੋਸਤੋ। ਤੇ ਇਹ ਤੋਂ ਬਾਅਦ ਅੱਜ ਇਸ ਮਕਾਨ ਦੀ ਸ਼ੁਰੂਆਤ ਜਿਹੜੀ ਉਹ ਪ੍ਰਮਾਤਮਾ ਦਾ ਨਾਮ ਲੈ ਕੇ ਉਹ ਨੀਂਹ ਰੱਖੀ ਜਾਵੇਗੀ ਇਸ ਮਕਾਨ ਦੀ।